ਹਾਂਜੀ, ਆਪਣਾ ਕੀ ਨਾਂ ਜੀ?
ਮੇਰਾ ਨਾਮ ਹੈ ਇਕਬਾਲ ਸਿੰਘ ਤੁੰਗ ਹੈ ਜੀ।
ਹਾਂਜੀ।
ਮੈਂ ਹੋਪ ਅਰਬਨ ਲੀਫ ਨਾਭੀ ਸ਼ਕਤੀ ਅੰਮ੍ਰਿਤ ਦਾ ਇੱਥੇ ਸੈਂਟਰ ਚਲਾਉਣਾ ਔਰ ਇਹ ਜੋ ਸਾਡੇ ਇਸ ਇਲਾਕਾ ਮੁਕਮਪੁਰਾ, ਤੁੰਗਪਾਈ, ਜੋੜਾ ਫਾਟਕ, ਦਸ਼ਮੇਸ਼ ਨਗਰ, ਇਹਦੇ ਵਿੱਚ ਸਰਕਾਰ ਵੱਲੋਂ ਨਹਿਰੀ ਪਾਣੀ ਘਰ ਘਰ ਪਹੁੰਚਾਉਣ ਵਾਸਤੇ ਥੱਲੇ ਜਿਹੜੀ ਅੰਡਰਗਰਾਉਂਡ ਪਾਈਪਾਂ ਪਾਈਆਂ ਜਾ ਰਹੀਆਂ ਨੇ ਅੱਗੇ ਟੈਂਕੀ ਨਾਲ ਜੋੜੀਆਂ ਜਾਣਗੀਆਂ, ਮੁੜ ਕੇ ਟੈਂਕੀ ਤੋਂ ਰਿਵਰਸ ਘਰਾਂ ਵਿੱਚ ਪਾਣੀ ਜਿਹੜਾ ਆਏਗਾ।
ਇਹ ਸ਼ਹਿਰ ਟ੍ਰੀਟਮੈਂਟ ਪਲਾਂਟ ਲਾਇਆ ਹੋਇਆ ਪਿੱਛੇ।
ਉਹ ਇਹ ਪਲਾਂਟ ਵੇਰਕੇ ਦੇ ਲਾਗੇ ਲੱਗਿਆ, ਜਿਹੜਾ ਨਹਿਰ ਤੋਂ ਪਾਣੀ ਲੈ ਕੇ ਉਹਨੂੰ ਪਿਊਰੀਫਾਈ ਕਰਕੇ ਤੇ ਫਿਰ ਘਰਾਂ ਤੱਕ ਪਹੁੰਚਾਏਗਾ। ਇਹ ਸਾਰੇ ਸ਼ਹਿਰ ਦੇ ਵਿੱਚ ਹੀ ਇਹ ਪਲਾਂਟੇਸ਼ਨ ਕੀਤੀ ਜਾ ਪਾਈਪਿੰਗ ਕੀਤੀ ਜਾ ਰਹੀ ਆ।
ਉਹਨਾਂ ਦੇ ਕੰਮ ਕਰਦੇ, ਚਲੋ ਇਹ ਤੋਂ ਵਧੀਆ ਕੀਤਾ, ਪਾਣੀ ਮਿਲਿਆ ਸ਼ਹਿਰ ਨੂੰ, ਪਰ ਇਹਦੇ ਨਾਲ ਜਿਹੜੀ ਸੜਕ ਦੀ ਮੰਦੀ ਹਾਲਤ ਹੋਈ ਹੈ ਇਹਦੇ ਬਾਜ਼ਾਰ ਦੀ।
ਇਹਦੇ ਬਾਰੇ ਅਸੀਂ ਕਾਫੀ ਆਬਜੈਕਸ਼ਨ ਕੀਤਾ ਵਾ ਔਰ ਹੁਣ ਸਾਨੂੰ ਉਹਨਾਂ ਨੇ ਰਿਟਨ ਦਿੱਤਾ ਵਾ, ਐਕਸੀਅਨ, ਐਸਸੀ ਤੇ ਕਾਰਪੋਰੇਸ਼ਨ ਨੇ। ਕਾਰਪੋਰੇਸ਼ਨ ਦੀ ਟੀਮ ਆਈ ਸੀ ਵੀ ਅਸੀਂ ਦਸੰਬਰ ਦੀ 20 ਤਰੀਕ, ਸੌਰੀ, ਅਗਸਤ ਦੀ 20 ਜਾਂ 25 ਤਰੀਕ ਤੱਕ ਅਸੀਂ ਇਹਨੂੰ ਕੰਪਲੀਟ ਕਰ ਦਿਆਂਗੇ।
ਲਓ ਜੀ, ਡਾਕਟਰ ਸਾਹਿਬ ਨੇ ਦੱਸਿਆ ਇਹਦੇ ਬਾਰੇ ਕਿ ਇੱਥੇ ਟ੍ਰੀਟਮੈਂਟ ਪਲਾਂਟ ਦਾ ਜਿਹੜਾ ਨਹਿਰੀ ਪਾਣੀ ਜਿਹੜਾ ਇੱਥੇ ਜਾ ਰਿਹਾ, ਤੇ ਪਰ ਇਹਦੇ 'ਚ ਮੈਂ ਆਇਆ ਜੀ, ਕੁਦਰਤੀ ਵੇਖਿਆ ਕਿ ਇੱਥੇ ਜਿਹੜਾ ਇਹ ਪਲਾਟ ਵਾਲੇ ਕੰਮ ਕਰਕੇ ਗਏ, ਨਹਿਰੀ ਪਾਣੀ ਦੇਣ ਵਾਲੇ ਸੰਬੰਧਿਤ ਮਹਿਕਮੇ ਨੇ ਜਿਹੜੀ ਵੀ ਪਟਾਈ ਕੀਤੀ, ਇਹਦਾ ਮੁੜ ਕੇ ਇਹਦੇ ਪੂਰੇ ਸੜਕ ਦੇ ਉੱਤੇ ਖੱਡੇ ਪਏ ਆ ਤੇ ਇਹਦੀ ਰਿਪੇਅਰ ਨਹੀਂ ਕੀਤੀ ਗਈ ਕੋਈ। ਦੂਰ ਤੱਕ ਇਹ ਦੇਖਦਾ, ਦੂਰ ਤੱਕ ਬਾਜ਼ਾਰ, ਤੇ ਇਹਦੇ ਤੇ ਆਉਣ ਜਾਣ ਦੀ ਮੁਸ਼ਕਲ ਜਿਹੜੀ ਆ ਉਹ ਪਬਲਿਕ ਨੂੰ ਬਹੁਤ ਭਾਰੀ ਆ। ਇਹ ਥਾਂ ਥਾਂ ਤੇ ਖੱਡੇ ਪਏ, ਇਹਦੀ ਜਲਦੀ ਰਿਪੇਅਰ ਕੀਤੀ ਜਾਣੀ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਜਨਤਾ ਨੂੰ ਵੀ ਭਾਰੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਵਾ। ਤੇ ਸਰਕਾਰ ਕਹਿੰਦੀ ਹੈ ਕਿ ਵਿਕਾਸ ਕਰਨਾ, ਤੇ ਠੀਕ ਆ, ਪਾਣੀ ਦਾ ਵਿਕਾਸ ਤੇ ਕਰ ਦਿੱਤਾ, ਪਰ ਜਿਹੜਾ ਉੱਪਰਲਾ ਵਿਕਾਸ ਸੀ ਸੜਕ ਦਾ, ਉਹ ਅੱਧ ਵਿਚਾਲੇ ਹੀ ਖੜਕ ਗਿਆ, ਸਗੋਂ ਸੜਕ ਦੀ ਜਿਹੜੀ ਸ਼ਕਲ ਆ ਉਹ ਵਿਗੜ ਗਈ ਆ। ਤੇ ਤੁਸੀਂ ਆ ਕੀ ਕਹਿਣਾ ਚਾਹੋਗੇ ਤੇ ਸੜਕ ਆੜਾ ਬਾਜ਼ਾਰ ਦੇ?
ਹਾਂਜੀ।
ਆੜਾ ਬਾਜ਼ਾਰ ਆਪਣਾ ਹੋਇਆ, ਇਹਦੇ ਤੇ ਕੋਈ ਮੁਸ਼ਕਲ ਆਉਂਦੀ ਆ ਜਿਹੜੀ ਸੜਕ ਪੁੱਟੀ ਆ ਮੁੜ ਕੇ ਪਾਣੀ?
ਹਾਂਜੀ। ਸਾਰੇ ਟੋਏ ਟਿੱਬੇ ਹੈਗੇ ਆ ਸੜਕ ਦੇ ਵਿੱਚ, ਪੁੱਛੋ ਨਾ, ਕੋਈ ਕੋਈ ਡਿੱਗਦਾ, ਕੋਈ ਚਿੱਕੜ ਜੇ, ਬੜਾ ਬੁਰਾ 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 ਹਾਲ ਹੈ। ਇਹਦੇ ਮਾਰੇ ਸਾਰਾ ਘੱਟਾ ਦੁਕਾਨਾਂ ਦੇ ਅੰਦਰ ਵੜ ਜਾਂਦਾ।
ਇਹਦੇ ਆਪਾਂ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਆ? ਵਿਕਾਸ ਦੀ ਜਿਹੜੀ ਗੱਲ ਕਰਦੀ ਸਰਕਾਰ
ਤੋੜਨ ਵਾਰੀ ਤੋੜ ਕੇ ਚੱਲ ਗਏ, ਹੁਣ ਬਣਾਉਣ ਵੀ ਤੇ ਸਰਕਾਰ ਹੀ ਬਣਾਏਗੀ। ਹੁਣ ਕਿੰਨੇ ਚਿਰ ਹੋ ਗਿਆ, 6 ਮਹੀਨੇ ਤੋਂ ਜ਼ਿਆਦਾ ਹੋ ਗਏ ਇਹ ਤੋੜ ਕੇ ਚੱਲ ਗਏ। ਇੱਥੇ ਤੁਹਾਡਾ ਫਾਇਦਾ ਹੋਏਗਾ, ਤੁਹਾਡੇ ਪਾਣੀ ਆਏਗਾ ਇੱਧਰ, ਪੈਪਾਂ ਦਾ ਪਾਣੀ
ਉਹਦੇ ਵਿੱਚ ਮੁੜ ਕੇ ਕੋਈ ਧਿਆਨ ਨਹੀਂ ਦਿੱਤਾ ਅਧਿਕਾਰੀਆਂ ਨੇ।
ਮੁੜ ਕੇ ਕਿਸੇ ਨੇ ਪੁੱਛਿਆ ਨਹੀਂ ਭਾਜੀ, ਕਿਸੇ ਪੁੱਛਿਆ ਨਹੀਂ ਬੰਦੇ ਨੇ।
ਤੁਸੀਂ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮਹਾਰਾਜ, ਕਿੰਨਾ ਦੁਨੀਆ ਕਿੰਨੀ ਤੰਗ ਹੁੰਦੀ ਆ ਇੱਥੇ। ਮੀਂਹ ਆਉਂਦਾ ਤੇ ਮੁੜ ਕੇ ਚਿੱਕੜ ਹੋ ਜਾਂਦਾ ਵਾ, ਤਿਲਕ ਜਾਂਦੇ ਨਿਆਣੇ, ਡਿੱਗ ਪੈਂਦੇ ਆ ਇੱਥੇ।
ਠੀਕ ਆ।
ਤੋੜ ਕੇ ਚੱਲ ਗਏ।
ਤੋੜਨ ਵਾਲੇ ਤੇ ਤੋੜ ਕੇ ਚਲ ਗਏ ਆ, ਮੁੜ ਕੇ ਕਿਸੇ ਨੇ ਪੁੱਛਿਆ ਨਹੀਂ, ਬਾਤ ਨਹੀਂ ਪੁੱਛੀ ਕਿਸੇ ਨੇ।
ਠੀਕ ਆ ਜੀ, ਹੁਣ ਇਹਦੇ ਬਾਰੇ ਚਲੋ ਮੈਂ ਆਮ ਜਨਤਾ ਤੋਂ ਲੋਕ ਆਵਾਜ਼ ਚੈਨਲ ਤੇ Lok Awaz Sukhdev Singh ਚੋਂ ਇਸ ਕਰਕੇ ਲੋਕਾਂ ਦੀ ਆਵਾਜ਼ ਬਣ ਕੇ ਇਹ ਜਿਹੜੀ ਗੱਲ ਕਰ ਰਹੇ ਆ ਕਿ ਪੰਜਾਬ ਸਰਕਾਰ ਕਹਿੰਦੀ ਸੀ ਕਿ ਲੋਕਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਜਾਣੀਆਂ, ਉਹਦੇ ਨਾਲ ਸੁੱਖ ਸਹੂਲਤ ਦੇ ਵਿੱਚ ਜਿਹੜੇ ਮੁੱਦੇ ਆ ਉਹ ਜਿੱਥੇ ਟ੍ਰੀਟਮੈਂਟ ਦਾ ਪਾਣੀ ਸ਼ਹਿਰ ਦੇ ਵਿੱਚ ਦਿੱਤਾ ਗਿਆ ਆ ਤੇ ਬਾਜ਼ਾਰ ਪੁੱਟੇ ਗਏ ਆ, ਪਰ ਉਹਦੀ ਜਿਹੜੀ ਦੁਰਦਸ਼ਾ ਵਿਗਾੜ ਦਿੱਤੀ ਗਈ ਆ। ਦੂਰ ਤੱਕ ਇਹਦੇ ਤੇ ਜਿਹੜਾ ਸੜਕ ਆ ਪੁੱਟੀ ਆ ਤੇ ਲੋਕਾਂ ਨੂੰ ਇਹਦੇ ਬਹੁਤ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇਹਦੇ ਉੱਤੇ ਜਿਹੜੇ ਮੈਂ ਵਿਚਾਰ ਲੈ ਰਿਹਾ ਲੋਕਾਂ ਦੇ, ਕੀ ਕਹਿ ਰਿਹਾ, ਤੁਸੀਂ ਦੱਸੋ ਇਹਦੀ ਆ ਸੜਕ ਦੇ ਉੱਤੇ।
ਮਹਾਰਾਜ, ਬਹੁਤ ਨਰਕਾਂ 'ਚ ਪਏ ਆ।
ਹਾਂਜੀ।
ਤੇ ਇਹ ਆਪਣਾ ਔਜਲਾ ਸਾਹਿਬ ਵੀ ਐਤਕੀ ਜਿੱਤ ਕੇ ਕਹਿੰਦਾ ਸੀ ਵੀ ਮੈਨੂੰ ਤੀਜੀ ਵਾਰੀ ਪਰਮਾਤਮਾ ਗੁਰੂ ਰਾਮਦਾਸ ਜੀ ਨੇ ਸੇਵਾ ਦਾ ਮੌਕਾ ਦਿੱਤਾ। ਤੇ ਆਹ ਸਾਡੇ ਲੋਕ ਵੋਟਾਂ ਪਾਉਣ ਲੱਗੇ ਵੇਖਦੇ ਨਹੀਂ ਵੀ ਆਹ ਸੇਵਾ ਆ। ਇਹ
ਤੇ ਆਪਾਂ ਸਰਕਾਰ ਪਾਸੋਂ ਹੁਣ ਕੀ ਮੰਗ ਕਰਦੇ ਆ?
ਸਰਕਾਰ ਪਾਸੋਂ ਮੰਗ ਇਹੋ ਕਰਦੇ ਵੀ ਤੁਸੀਂ ਹੋਰ ਤੇ ਕੁਝ ਦੇਣਾ ਰਿਹਾ, ਤੁਸੀਂ ਆਹ ਸੜਕਾਂ ਹੀ ਚੰਗੀਆਂ ਬਣਾ ਦਿਓ, ਪਾਣੀ ਦੀ ਦਿਓ, ਪਾਣੀ ਨਹੀਂ ਆਉਣ ਡਿਆ। ਮੁਕਮਪੁਰੇ ਸਵੇਰ ਦਾ ਬੰਦ ਆ, ਸਾਰੇ ਲੋਕੀ ਤਰਲੇ ਲੈਣ ਡੇ ਆ।
ਪਾਣੀ ਮਿਲ ਨਹੀਂ ਰਿਹਾ?
ਨਹੀਂ, ਪਾਣੀ ਨਹੀਂ ਮਿਲ ਰਿਹਾ, ਸਵੇਰ ਦਾ ਨਹੀਂ ਆਉਣ ਡਿਆ ਜੀ।
ਸਵੇਰ ਦਾ ਪਾਣੀ ਨਹੀਂ ਆਇਆ। ਅੱਜ ਇੱਥੇ ਇਹਨਾਂ ਨੇ ਦੱਸਿਆ ਇਹ ਵੀ ਮੁਸ਼ਕਲ ਆ ਰਹੀ ਹੈ, ਜਿਹੜਾ ਪਾਣੀ ਸ਼ਹਿਰ ਨੂੰ ਪਹੁੰਚਾਉਣ ਦੀ ਗੱਲ ਕਰਦੇ ਕਿ ਪਾਣੀ ਨਹੀਂ ਆ ਰਿਹਾ। ਤੁਸੀਂ ਦੱਸੋ ਜੀ, ਪਾਣੀ ਮਿਲ ਰਿਹਾ?
ਪਾਣੀ ਤਾਂ ਅਬ ਆ ਨਹੀਂ ਰਿਹਾ।
ਪਾਣੀ ਨਹੀਂ ਆ ਰਿਹਾ।
ਸੜਕਾਂ ਵੀ ਟੁੱਟੀਆਂ। ਠੀਕ ਆ, ਫਿਰ ਇੱਥੇ ਬੱਤੀ ਦੀ ਪ੍ਰੋਬਲਮ ਜੇ, ਪਾਣੀ ਦੀ ਪ੍ਰੋਬਲਮ, ਬੇਸਿਕ ਚੀਜ਼ਾਂ ਜਿਹੜੀਆਂ
ਪੀਣ ਵਾਲੇ ਪਾਣੀ ਦੀ ਭਾਰੀ ਮੁਸ਼ਕਲ ਆ।
ਹਾਂਜੀ, ਬੇਸਿਕ ਚੀਜ਼ਾਂ ਜ਼ਰੂਰੀ ਸਰ ਚਾਹੀਦੀਆਂ।
ਚਲੋ, ਇੱਥੇ ਮੈਂ ਵਿਚਾਰ ਲਿਆ ਜੀ ਇਹਨਾਂ ਨੇ, ਇਹਦੇ ਨਾਲ ਨਾਲ ਜਿੱਥੇ ਸੜਕ ਦਾ ਮੰਦਾ ਹਾਲ ਆ, ਉੱਥੇ ਅੱਜ ਜਿਹੜਾ ਪਾਣੀ।